ਫਿਲਮ ਇੰਡਸਟਰੀ ਤੋਂ ਇੱਕ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ, ਜਿਸ ਨੇ ਖੇਤਰੀ ਸਿਨੇਮਾ ਦੇ ਲੋਕਾਂ ਨੂੰ ਝੰਜੋੜ ਕੇ ਰੱਖ ਦਿੱਤਾ ਹੈ। ਹਾਲ ਹੀ 'ਚ ਜਾਣਕਾਰੀ ਮਿਲੀ ਹੈ ਕਿ ਅਭਿਨੇਤਰੀ ਅਮ੍ਰਿਤਾ ਪਾਂਡੇ ਦੀ ਮੌਤ ਹੋ ਗਈ ਹੈ ਅਤੇ ਉਹ 27 ਅਪ੍ਰੈਲ ਨੂੰ ਬਿਹਾਰ 'ਚ ਆਪਣੇ ਅਪਾਰਟਮੈਂਟ 'ਚ ਮ੍ਰਿਤਕ ਪਾਈ ਗਈ ਹੈ। ਇਹ ਕਈ ਮੀਡੀਆ ਰਿਪੋਰਟਾਂ ਦੇ ਅਨੁਸਾਰ ਅਮ੍ਰਿਤਾ ਨੇ ਆਪਣੀ ਮੌਤ ਤੋਂ ਕੁਝ ਘੰਟੇ ਪਹਿਲਾਂ ਆਪਣੇ WhatsApp status ਤੇ ਇੱਕ ਗੁਪਤ ਪੋਸਟ ਸ਼ੇਅਰ ਕੀਤੀ ਸੀ। 27 ਸਾਲ ਅਮ੍ਰਿਤਾ ਪਾਂਡੇ ਦੀ ਆਖਰੀ WhatsApp post 'ਚ ਲਿਖਿਆ ਸੀ, ਉਸ ਦੀ ਜ਼ਿੰਦਗੀ ਦੋ ਕਿਸ਼ਤੀਆਂ 'ਚ ਸੀ, ਅਸੀਂ ਆਪਣੀ ਕਿਸ਼ਤੀ ਨੂੰ ਡੁਬੋ ਕੇ ਉਸ ਦਾ ਸਫ਼ਰ ਆਸਾਨ ਕਰ ਦਿੱਤਾ। ਇੱਕ ਨਿੱਜੀ ਰਿਪੋਰਟ ਮੁਤਾਬਕ ਅਮ੍ਰਿਤਾ ਦੇ ਪਰਿਵਾਰ ਨੇ ਦਾਅਵਾ ਕੀਤਾ ਹੈ ਕਿ ਉਹ ਆਪਣੇ ਕਰੀਅਰ ਨੂੰ ਲੈ ਕੇ ਚਿੰਤਤ ਸੀ, ਕਿਉਂਕਿ ਉਸ ਨੂੰ ਕੰਮ ਦੇ ਮੌਕੇ ਨਹੀਂ ਮਿਲ ਰਹੇ ਸਨ। ਕਥਿਤ ਤੌਰ ਤੇ ਅਮ੍ਰਿਤਾ ਵੀ ਡਿਪਰੈਸ਼ਨ ਤੋਂ ਪੀੜਤ ਸੀ ਅਤੇ ਕਾਫੀ ਤਣਾਅ ਵਿੱਚ ਸੀ। ਤੁਹਾਨੂੰ ਦੱਸ ਦਈਏ ਕਿ 2022 ਵਿੱਚ ਉਸਨੇ ਚੰਦਰਮਣੀ ਨਾਲ ਵਿਆਹ ਕੀਤਾ ਸੀ, ਜੋ ਇੱਕ ਐਨੀਮੇਸ਼ਨ ਇੰਜੀਨੀਅਰ ਵਜੋਂ ਕੰਮ ਕਰਦਾ ਹੈ। ਅਮ੍ਰਿਤਾ ਆਖਰੀ ਵਾਰ ਵੈਬ ਸੀਰੀਜ਼ ਪ੍ਰਤੀਸ਼ੋਧ 'ਚ ਨਜ਼ਰ ਆਈ ਸੀ। ਉਹਨਾਂ ਨੇ ਭੋਜਪੁਰੀ ਸੁਪਰਸਟਾਰ ਖੇਸਰੀ ਲਾਲ ਯਾਦਵ ਨਾਲ ਫਿਲਮ ਦੀਵਾਨਾਪਨ 'ਚ ਵੀ ਕੰਮ ਕੀਤਾ ਸੀ। ਜੋਗਸਰ ਪੁਲਿਸ ਨੂੰ 27 ਅਪ੍ਰੈਲ ਨੂੰ ਆਦਮਪੁਰ ਸ਼ਿਪ ਘਾਟ ਦੇ ਦਿਵਿਆ ਧਰਮ ਅਪਾਰਟਮੈਂਟ 'ਚ ਇੱਕ ਔਰਤ ਵੱਲੋਂ ਖੁਦਕੁਸ਼ੀ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ। ਜਦੋਂ ਉਹ ਅਹਾਤੇ ਤੇ ਪਹੁੰਚੇ ਅਤੇ ਘਰ ਦੇ ਅੰਦਰ ਗਏ ਤਾਂ ਉਹਨਾਂ ਨੂੰ ਬੈੱਡ ਤੇ ਅਭਿਨੇਤਰੀ ਅਮ੍ਰਿਤਾ ਪਾਂਡੇ ਦੀ ਲਾਸ਼ ਪਈ ਮਿਲੀ।